ਚੱਲਣ ਦੀ ਕੋਸ਼ਿਸ਼ ਕਰੀਏ।
ਜੀ। ਕਿਸਾਨ ਅੰਦੋਲਨ 'ਚ ਕਿਸਾਨ ਦੀ ਜਾਨ ਚਲੀ ਗਈ, ਸਿਆਸਤ ਬਹੁਤ ਹੋ ਰਹੀ ਹੈ ਵੜਿੰਗ ਸਾਹਿਬ ਉਸ ਤੇ।
ਦੇਖੋ ਸੂਰਜ ਜੀ, ਉਹਦੇ 'ਚ ਮੈਂ ਇਹ ਕਹਿਣਾ ਚਾਹਾਂਗਾ ਕਿ ਜਿਸ ਪ੍ਰਕਾਰ ਦੇ ਹਾਲਾਤ ਬਣਾ ਦਿੱਤੇ ਗਏ ਨੇ, ਇਹਦੇ ਵਿੱਚ ਮੁਕੰਮਲ ਤੌਰ ਤੇ ਜਿਹੜੇ ਆਰਡਰ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਆਰਡਰ ਹੈ ਕਿ ਅੱਗੇ ਨਹੀਂ ਕੋਈ ਆਉਣਾ ਚਾਹੀਦਾ, ਜੇ ਕੋਈ ਗੋਲੀ ਮਾਰਨੀ ਪੈਂਦੀ ਹੈ ਤਾਂ ਮਾਰ ਦਿਓ। ਕੱਲ੍ਹ ਇੱਕ ਨੌਜਵਾਨ ਸਾਥੀ ਦੀ ਮੌਤ ਹੋ ਗਈ ਔਰ ਮੂਕ ਦਰਸ਼ਕ ਬਣ ਕੇ ਪੰਜਾਬ ਦੀ ਸਰਕਾਰ ਵੇਖ ਰਹੀ ਹੈ। ਮੈਨੂੰ ਲੱਗਦਾ ਹੈ ਕਿ ਮੁੱਖ ਮੰਤਰੀ ਸਾਹਿਬ ਨੇ ਮੁਕੰਮਲ ਤੌਰ ਤੇ ਗੋਡੇ ਟੇਕਤੇ ਹੈ ਸਰਕਾਰਾਂ ਦੇ ਸਾਹਮਣੇ। ਹੋਣਾ ਇਹ ਚਾਹੀਦਾ ਹੈ ਕਿ ਇੱਧਰ ਮੁਕੰਮਲ ਸਾਰੀ ਸਾਡੀ ਪੁਲਿਸ ਫੋਰਸ ਜਿਹੜੀ ਪੰਜਾਬ ਦੀ ਹੈ, ਇੱਧਰਲੇ ਪਾਸੇ ਲਾਉਣੀ ਚਾਹੀਦੀ ਹੈ। ਜੇ ਹਰਿਆਣਾ ਇੱਕ ਗੋਲਾ ਦਾਗਦਾ ਹੈ ਤੇ ਸਾਨੂੰ ਦੋ ਦਾਗਣੇ ਚਾਹੀਦੇ ਹੈ। ਜੇ ਹਰਿਆਣਾ ਇੱਕ ਗੋਲੀ ਚਲਾਏਗਾ, ਅਸੀਂ ਦੋ ਚਲਾਵਾਂਗੇ। ਮੈਂ ਨਹੀਂ ਕਹਿੰਦਾ ਕਿ ਹਿੰਸਾ ਭਟਕੇ, ਪਰ ਮੈਂ ਇਹ ਚਾਹੁੰਦਾ ਕਿ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜੇ ਕਿਸਾਨ ਦਿੱਲੀ ਜਾਣਾ ਚਾਹੁੰਦਾ ਹੈ, ਉਹਨੂੰ ਸਾਡੇ ਪੰਜਾਬ ਦੀਆਂ ਬਰੂਹਾਂ ਤੇ ਕਿਉਂ ਮਾਰਿਆ ਜਾ ਰਿਹਾ ਹੈ? ਰਬੜ ਬੁਲੇਟ ਚਲਾਏ ਜਾ ਰਹੇ ਨੇ, ਧੱਕਾ ਕੀਤਾ ਜਾ ਰਿਹਾ ਹੈ, ਬਹੁਤ ਸਾਰੇ ਲੋਕ ਜਿਨ੍ਹਾਂ ਦੀਆਂ ਅੱਖਾਂ ਚਲੀਆਂ ਗਈਆਂ। ਸੋ ਇਹ ਸਰਾਸਰ ਧੱਕਾ ਹੈ। ਅੱਜ ਮੂਕ ਦਰਸ਼ਕ ਬਣ ਕੇ ਦੇਖ ਰਿਹਾ ਅਕਾਲੀ ਦਲ, ਸੁੱਤਾ ਪਿਆ ਸੁਖਬੀਰ ਸਿੰਘ ਬਾਦਲ, ਕਿਉਂਕਿ ਸਮਝੌਤਾ ਬਿਲਕੁਲ ਐ ਸਿਰੇ ਚੜ੍ਹ ਗਿਆ ਸੀਗਾ। ਅੱਠ ਪੰਜ ਦਾ ਸਮਝੌਤਾ ਹੋ ਗਿਆ ਸੀ, ਉਹ ਛੇ ਸੀਟਾਂ ਮੰਗਦੇ ਸਨ। ਸੋ ਅੱਜ ਅਕਾਲੀ ਦਲ ਸੁੱਤਾ ਪਿਆ, ਬੀਜੇਪੀ, ਮੈਂ ਕਹਾਂਗਾ ਬੀਜੇਪੀ ਦਾ ਜਿਹੜਾ ਪ੍ਰਧਾਨ ਉਹ ਆਪਣੇ ਆਪ ਨੂੰ ਕਿਸਾਨ ਕਹਿੰਦਾ ਹੈ ਔਰ ਕਿਸਾਨ ਹੋਣ ਦੇ ਨਾਤੇ ਅੱਜ ਇੱਥੋਂ ਤੱਕ ਸਿਆਸਤ ਤੇ ਪਹੁੰਚੇ। ਸਾਰੇ ਲੋਕ ਚੁੱਪ ਹੈ। ਸਾਨੂੰ ਭੁੱਲ ਜਾਣਾ ਚਾਹੀਦਾ ਅਸੀਂ ਕਾਂਗਰਸੀ ਹਾਂ, ਸਾਨੂੰ ਭੁੱਲ ਜਾਣਾ ਚਾਹੀਦਾ ਅਸੀਂ ਭਾਜਪਾ ਵਾਲੇ ਹਾਂ, ਸਾਨੂੰ ਭੁੱਲ ਜਾਣਾ ਚਾਹੀਦਾ ਕਿ ਅਸੀਂ ਆਮ ਆਦਮੀ ਪਾਰਟੀ ਅਕਾਲੀ ਦਲ ਹੈ, ਕਿਉਂਕਿ ਪੰਜਾਬ ਦੇ ਕਿਸਾਨ ਨਾਲ ਖੜਾ ਹੋਣ ਦੀ ਲੋੜ ਹੈ। ਅੱਜ ਬਾਜ਼ਾਰ 'ਚ ਰੌਣਕ ਕਿਸਾਨ ਕਰਕੇ ਹੈ। ਅਗਰ ਕਿਸਾਨ ਮਰ ਗਿਆ, ਪੈਲਸਾਂ 'ਚ, ਬਾਜ਼ਾਰਾਂ 'ਚ ਰੌਣਕ ਖਤਮ ਹੋ ਜਾਏਗੀ। ਖੇਤੀ ਪ੍ਰਧਾਨ ਸੂਬਾ ਹੈ, ਆੜ੍ਹਤਾਂ ਇਸ ਕਰਕੇ ਚੱਲ ਰਹੀਆਂ, ਸ਼ੈਲਰ ਇਸ ਕਰਕੇ ਚੱਲ ਰਹੀਆਂ, ਸਾਡਾ ਕਾਰੋਬਾਰ ਧੰਦਾ ਇਸ ਕਿਸਾਨੀ ਕਰਕੇ ਚੱਲ ਰਿਹਾ। ਸੋ ਮੈਨੂੰ ਲੱਗਦਾ ਕਿ ਸਾਨੂੰ ਸਾਰਿਆਂ ਨੂੰ ਕਿਸਾਨਾਂ ਦਾ ਸਾਥ ਦੇ ਕੇ ਡਟ ਕੇ ਉਹਨਾਂ ਨਾਲ ਖੜਨਾ ਚਾਹੀਦਾ ਹੈ। ਔਰ ਸਾਨੂੰ ਅਸੀਂ ਮੈਂ ਬੇਨਤੀ ਵੀ ਕਰਦਾ ਔਰ ਵਾਰਨਿੰਗ ਵੀ ਦਿੰਦਾ ਪੰਜਾਬ ਦੀ ਸਰਕਾਰ ਨੂੰ, ਦਿੱਲੀ ਨੂੰ, ਕਿ ਕਿਸਾਨ ਨੂੰ ਦਿੱਲੀ ਦੇ ਬਾਰਡਰ ਤੇ ਜਾਣ ਦੇਣਾ ਚਾਹੀਦਾ ਹੈ। ਇਹ ਉਹ ਲੋਕ ਹੈ ਪੰਜਾਬ ਦੇ ਜਿਨ੍ਹਾਂ ਨੇ ਦੇਸ਼ ਦੀ ਕੁਰਬਾਨੀ, ਏਕਤਾ, ਅਖੰਡਤਾ ਵਾਸਤੇ, ਐਡਾ ਸੂਬਾ ਹੈ ਪਰ ਪੰਜਾਬ ਦਾ ਸਭ ਤੋਂ ਵੱਡਾ ਯੋਗਦਾਨ ਹੈ। ਸ਼ਹੀਦੀਆਂ ਪੰਜਾਬ ਨੇ ਦਿੱਤੀਆਂ, ਚਾਹੇ ਆਜ਼ਾਦੀ, ਚਾਹੇ ਕਾਰਗਿਲ, ਚਾਹੇ ਪਾਕਿਸਤਾਨ, ਚਾਹੇ ਕੋਈ ਲੜਾਈ ਹੋਈ। ਤੇ ਅੱਜ ਸਾਨੂੰ ਬਾਰਡਰ ਬਣਾ ਦਿੱਤਾ ਗਿਆ, ਅੱਜ ਸਾਨੂੰ ਦੇਸ਼ ਤੋਂ ਵੱਖ ਕਰ ਦਿੱਤਾ ਗਿਆ। ਅੱਜ ਕੋਈ ਪੱਗ ਵਾਲਾ ਬੰਦਾ ਆਉਂਦਾ ਹੈ ਤੇ ਬੀਜੇਪੀ ਦੇ ਅੰਦੋਲਨ ਬੀਜੇਪੀ ਦੇ ਅੰਦੋਲਨਕਾਰੀ ਇੱਕ ਸਿੱਖ ਨੂੰ, ਆਈਪੀਐਸ ਆਫੀਸਰ ਨੂੰ, ਜਿਹਦੇ ਮੋਢੇ ਤੇ ਸ਼ੇਰ ਲੱਗਿਆ, ਉਹਨੂੰ ਕਹਿੰਦੇ ਖਾਲਿਸਤਾਨੀ ਹੈ, ਬੰਗਾਲ ਦੇ ਵਿੱਚ ਹੋਇਆ। ਅਸੀਂ ਇਹਦੀ ਨਿੰਦਾ ਕਰਦੇ ਹਾਂ। ਭਾਜਪਾ ਨੇ ਪੱਗ ਵਾਲੇ ਇਨਸਾਨ ਨੂੰ ਖਾਲਿਸਤਾਨੀ ਬਣਾ ਦਿੱਤਾ ਗਿਆ, ਇਸ ਗੱਲ ਦਾ ਰੋਸ।
ਟਰੈਕਟਰ ਲੈ ਕੇ ਪਿਛਲੀ ਵਾਰ ਅੰਦੋਲਨ ਤੇ ਗਏ ਸੀ, ਇਸ ਵਾਰ ਕੋਈ ਮਨ ਹੈ ਜਾਣ ਦਾ ਕਿਸਾਨਾਂ ਕੋਲੇ?
ਬਿਲਕੁਲ ਮੈਂ ਜਾਣਾ ਚਾਹਣਾ, ਪਰ ਮੈਂ ਸੁਨੇਹਾ ਉਡੀਕਦਾ ਕੋਈ ਵਿਅਕਤੀ ਸਾਨੂੰ। ਕਈ ਵਾਰੀ ਕਿਸਾਨ ਜਥੇਬੰਦੀਆਂ ਦੀ ਇਹ ਕਾਲ ਹੈ ਕਿ ਪੋਲੀਟੀਕਲ ਲੋਕ ਸਾਡੇ ਕੰਮ ਦੇ ਵਿੱਚ ਦਖਲ ਨਾ ਦੇਣ। ਪਰ ਅਸੀਂ ਆਮ ਕਿਸਾਨ ਹੋਣ ਦੇ ਨਾਤੇ ਆਪਦਾ ਫਰਜ਼ ਨਿਭਾ ਰਹੇ ਹਾਂ, ਮਗਰੋਂ ਰਹਿ ਕੇ ਉਹਨਾਂ ਦੀ ਸਪੋਰਟ ਕਰਦੇ ਹਾਂ। ਮੈਂ ਬੇਨਤੀ ਕਰਾਂਗਾ, ਜਿੱਦੇ ਜਥੇਬੰਦੀ ਆਵਾਜ਼ ਮਾਰੇਗੀ ਉਹਦੇ ਸਾਨੂੰ ਖੜਾ ਹੋਣਾ ਚਾਹੀਦਾ। ਮੈਂ ਕਿਹਾ ਪੰਜਾਬ ਦੇ ਮੁੱਖ ਮੰਤਰੀ ਨੂੰ ਪਰਚਾ ਦਿਓ, ਤੁਸੀਂ ਪਰਚਾ ਦਿਓ ਗ੍ਰਹਿ ਮੰਤਰੀ ਤੇ ਬੀਜੇਪੀ ਵਾਲੇ ਤੇ, ਕਿਉਂ ਨਹੀਂ ਦਿੰਦੇ? ਅਨਿਲ ਵਿਜ ਤੇ ਤਿੰਨ ਸੌ ਦੋ ਦਾ ਪਰਚਾ ਹੋਵੇ, ਚਲਾਨ ਪੇਸ਼ ਹੋਵੇ, ਕਾਨੂੰਨ ਡਿਸਾਈਡ ਕਰੇ ਕੀ ਹੋਇਆ, ਕਿਹਨੇ ਗੋਲੇ ਮਾਰਿਆ। ਬਾਰਾਂ ਬੋਰ ਦੀਆਂ ਗੋਲੀਆਂ, ਆਮ ਗੋਲੀਆਂ, ਹਥਿਆਰ, ਆਮ ਹਥਿਆਰ ਲੈ ਕੇ ਪੁਲਿਸ ਗੋਲੀਆਂ ਚਲਾ ਰਹੀ ਹੈ। ਸੋ ਇਹ ਸਰਾਸਰ ਅਨਿਆਏ ਹੈ। ਮੁੱਖ ਮੰਤਰੀ ਕਹਿੰਦੇ ਮੈਂ ਮੁਆਵਜ਼ਾ ਦਿਆਂਗਾ, ਮੁਆਵਜ਼ੇ ਨਾਲ ਨੌਜਵਾਨ ਪੁੱਤ ਤਾਂ ਮੁੜ ਨਹੀਂ ਆਉਣਾ।
ਕੀ ਡਿਮਾਂਡ ਕਰਦੇ ਹੋ, ਕੀ ਹੋਣਾ ਚਾਹੀਦਾ?
ਸੋ ਮੇਰੀ ਡਿਮਾਂਡ ਹੈ ਕਿ ਇਧਰਲੇ ਪਾਸੇ ਪੁਲਿਸ ਸੁਰੱਖਿਆ ਫੋਰਸ ਪੰਜਾਬ ਦੇ ਕਿਸਾਨ ਦੀ ਰੱਖਿਆ ਕਰੇ ਔਰ ਅਨਿਲ ਵਿਜ ਤੇ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਕਰੇ, ਫੇਰ ਇਨਕੁਆਰੀ ਕਰੇ। ਕਹਿੰਦੇ ਇਨਕੁਆਰੀ ਕਰਾਂਗੇ, ਅਣਪਛਾਤਿਆਂ ਤੇ ਪਰਚਾ ਕਰ ਦੇਣਗੇ, ਫੇਰ ਉਹਦਾ ਕੀ ਫਾਇਦਾ? ਸੋ ਇਹ ਸਾਡੀ ਡਿਮਾਂਡ ਹੈ ਔਰ ਇਹ ਵਾਰਨਿੰਗ ਦੇਵੇ ਹਰਿਆਣਾ ਨੂੰ, ਕੋਈ ਗੋਲੀ ਨਹੀਂ ਚਲਾਏਗਾ। ਸਾਡੇ ਲੋਕ ਸ਼ਾਂਤੀਮਈ ਬੈਠੇ ਹੈ ਔਰ ਇਹਨਾਂ ਨੂੰ ਬਾਰਡਰ ਤੇ ਜਾਣ ਦਿੱਤਾ ਜਾਵੇ। ਕੇਂਦਰ ਨਾਲ ਦਿੱਲੀ ਗੱਲ ਕਰੇ, ਬੀਜੇਪੀ ਦੇ ਲੋਕ ਦਿੱਲੀ ਵਾਲਿਆਂ ਨਾਲ ਗੱਲ ਕਰਨ ਸ਼ਾਂਤੀਪੂਰਵਕ। ਪਹਿਲਾਂ ਇੱਕ ਸਾਲ ਬੈਠੇ ਰਹੇ ਸੀ, ਉਹਨਾਂ ਨੇ ਕੀ ਕੀਤਾ? ਕੁਝ ਨਹੀਂ ਕੀਤਾ।
ਅੱਛਾ ਪ੍ਰਧਾਨ ਜੀ, ਲਾਸਟ ਕੁਐਸਚਨ।
ਪ੍ਰਧਾਨ ਜੀ, ਰਾਮਪੁਰਾ।